ਸਿੰਘ ਜੀ ਬਿੱਟੂ, ਸਾਡੇ ਚੇਅਰਮੈਨ ਸਾਹਿਬ, ਬਾਕੀ ਸਾਰਾ ਪ੍ਰਸ਼ਾਸਨ, ਸਾਰਿਆਂ ਨੂੰ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਜਿਹੜੀ ਇਹ ਮੀਟਿੰਗ ਸੱਦੀ ਹੈ, ਇਹ ਉਹ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਜਿਨ੍ਹਾਂ ਨੇ ਪੁਰਾਣੇ ਸਮੇਂ ਦੇ ਵਿੱਚ ਸਾਡੇ ਨਾਲ ਕੰਮ ਕੀਤਾ ਤੇ ਜਿਹੜੇ ਹੁਣ ਇਸ ਵਕਤ ਪਿੰਡਾਂ ਦੇ ਵਿੱਚ ਸਾਡੀ ਜਿਹੜੀ ਕਮਾਂਡ ਸੰਭਾਲ ਰਹੇ ਨੇ, ਅੱਜ ਉਹਨਾਂ ਨੂੰ ਇਸ ਮੀਟਿੰਗ ਦੇ ਵਿੱਚ ਸੱਦਾ ਸੀਗਾ। ਕੋਈ ਆਪਾਂ ਇਕੱਠ ਨਹੀਂ ਕਰਨਾ ਸੀ, ਕਿਉਂਕਿ ਦੋ ਸਾਲ ਦੇ ਕਰੀਬ ਹੋ ਗਈ ਸਰਕਾਰ ਬਣੀ ਨੂੰ, ਉਦੋਂ ਬਾਅਦ ਤੁਹਾਡੇ ਨਾਲ ਬਹਿ ਕੇ ਐ ਫੇਸ ਟੂ ਫੇਸ ਗੱਲਬਾਤ ਨਹੀਂ ਹੋਈ। ਦੁੱਖ ਸੁੱਖ ਦੇ ਵਿੱਚ ਮਿਲੀਦਾ, ਤੁਸੀਂ ਦਫ਼ਤਰ ਆਉਂਦੇ ਹੋ, ਤੁਸੀਂ ਆਪਦੇ ਕੰਮਕਾਰ ਕਰਨ ਆਉਂਦੇ ਹੋ, ਕਰਾਉਂਦੇ ਹੋ, ਤੁਸੀਂ ਘਰੇ ਆਉਂਦੇ ਹੋ, ਪਰ ਮੇਰਾ ਦਿਲ ਕਰਦਾ ਸੀ ਕਿ ਮੈਂ ਵੀ ਤੁਹਾਡੇ ਕੋਲੇ ਆ ਕੇ ਤੁਹਾਡੇ ਪਿੰਡਾਂ ਦੇ ਵਿੱਚ ਜਿਹੜੇ ਕੰਮਕਾਰ ਚੱਲ ਰਹੇ ਆ ਉਹਨਾਂ ਦੀ ਇੱਕ ਰਿਪੋਰਟ, ਉਹਨਾਂ ਦੀ ਜਿਹੜੀ ਸਮੀਖਿਆ ਕਰਾਂ, ਜਿਹੜੇ ਕੰਮ ਹੋਣ ਵਾਲੇ ਆ ਉਹ ਨੋਟ ਕਰਾਂ ਕਿ ਆਹ ਕੰਮ ਇਹਨਾਂ ਪਿੰਡਾਂ ਦੇ ਵਿੱਚ ਹੋਣ ਵਾਲੇ ਆ। ਦੇਖੋ, ਹੁਣ ਆਮ ਆਦਮੀ ਪਾਰਟੀ ਦਾ ਦੁਬਾਰਾ ਢਾਂਚਾ ਬਣਿਆ। ਪਹਿਲਾਂ ਸਾਡੇ ਚਾਰ ਬਲਾਕ ਪ੍ਰਧਾਨ ਸੀ ਤੇ ਹੁਣ ਸਾਡੇ ਜਿਹੜੇ ਬਲਾਕ ਪ੍ਰਧਾਨ ਨੇ ਹੁਣ ਜ਼ਿਆਦਾ ਨੇ, ਕਿਉਂਕਿ ਜ਼ਿੰਮੇਵਾਰੀ ਜ਼ਿਆਦਾ ਜੇ ਆਪਾਂ ਵੰਡ ਲਵਾਂਗੇ ਤਾਂ ਉਹਦੇ ਨਾਲ ਜ਼ਿੰਮੇਵਾਰੀ ਬਾਖੂਬੀ ਨਿਭਾਈ ਜਾ ਸਕਦੀ ਹੈ। ਅੱਗੇ ਸਾਰਾ ਜਿਹੜਾ ਬੋਝ ਅੱਗੇ ਅਮਨ ਪੰਡੋਰੀ ਦੇ ਸੀਗਾ ਇਸ ਬਲਾਕ ਦਾ, ਹੁਣ ਗਾਂਹ ਥੱਲੇ ਹੋਰ ਵੰਡਤਾ, ਇਹਦੇ ਨਾਲ ਤਿੰਨ ਚਾਰ ਆਪਣੇ ਬੰਦੇ ਹੋਰ ਨਾਲ ਲੱਗੇ ਬਲਾਕ ਪ੍ਰਧਾਨ ਸਾਰੇ। ਸੋ ਇਸ ਤਰ੍ਹਾਂ ਜਿਹੜੀ ਟੀਮ ਹੈ ਹੌਲੀ ਹੌਲੀ ਵੱਡੀ ਕਰ ਰਹੇ ਆ ਕਿ ਤੁਹਾਨੂੰ ਵੀ ਆਪਦੇ ਕੋਈ ਕੰਮਾਂ ਕਾਰਾਂ ਦੇ ਵਿੱਚ ਮੇਰੇ ਕੋਲੇ ਆਉਣ ਲਈ ਜਾਂ ਕੰਮਕਾਰ ਕਰਵਾਉਣ ਲਈ ਕੋਈ ਤਕਲੀਫ ਨਾ ਆਵੇ। ਅਫਸਰਾਂ ਵਿੱਚ ਜੇ ਕੋਈ ਤੁਹਾਡੀ ਕੋਈ ਅਫਸਰ ਨਾ ਨੁੱਕਰ ਕਰਦਾ ਕੋਈ ਕੰਮ ਕਰਦੀ, ਤਾਂ ਉਹਦੇ ਲਈ ਵੀ ਅੱਜ ਮੈਂ ਤੁਹਾਡੇ ਕੋਲ ਇਸੇ ਕਰਕੇ ਆਇਆ ਕਿ ਮੇਰੇ ਧਿਆਨ ਦੇ ਵਿੱਚ ਲੈ ਕੇ ਆਓ। ਹਰੇਕ ਪਿੰਡ ਦੇ ਵਿੱਚ ਕਮੇਟੀਆਂ ਬਣ ਗਈਆਂ ਨੇ, ਕਿਤੇ ਇੱਕੀ ਮੈਂਬਰੀ ਕਮੇਟੀ ਬਣੀ ਹੈ, ਕਿਤੇ ਇਕਵੰਜਾ ਮੈਂਬਰੀ ਕਮੇਟੀ ਬਣੀ ਹੈ, ਕਿਤੇ ਗਿਆਰਾਂ ਮੈਂਬਰੀ ਕਮੇਟੀ ਬਣੀ ਹੈ। ਤੇ ਮੈਂ ਅੱਜ ਇਹ ਗੱਲ ਤੁਹਾਨੂੰ ਕਹਿਣ ਆਇਆ, ਇਹ ਬਲਾਕ ਪ੍ਰਧਾਨ ਖੜੇ ਨੇ, ਤੁਸੀਂ ਹੋ ਕਮੇਟੀਆਂ ਵਾਲੇ, ਤੁਸੀਂ ਮੇਰੇ ਕਮੇਟੀ ਮੈਂਬਰ ਹੋ, ਚਾਹੇ ਸੰਗਲੇ ਦੀ ਕਮੇਟੀ ਹੈ, ਚਾਹੇ ਅਮੀ ਵਾਲੇ ਪਿੰਡ ਦੀ ਕਮੇਟੀ ਹੈ, ਚਾਹੇ ਬੀਜਾਪੁਰ ਦੀ ਹੈ, ਚਾਹੇ ਮੰਝਲੀ ਸਿਰਸੜੀ ਦੀ ਕਮੇਟੀ ਹੈ, ਤੁਸੀਂ ਇਹਨਾਂ ਪੰਜਾਂ ਛੇਆਂ ਪਿੰਡਾਂ ਦੀਆਂ ਕਮੇਟੀਆਂ ਹੋ। ਤੇ ਜਿਹੜੇ ਤੁਸੀਂ ਕਮੇਟੀ ਮੈਂਬਰ ਹੋ, ਤੁਸੀਂ ਕੱਲਾ ਕੱਲਾ ਜਿਹੜਾ ਬੰਦਾ ਤੁਸੀਂ ਮੇਰੀਆਂ ਅੱਖਾਂ ਦੇ ਤਾਰੇ ਹੋ, ਤੁਸੀਂ ਮੇਰੇ ਲਈ ਦਿਨ ਰਾਤ ਇੱਕ ਕੀਤਾ, ਤੁਸੀਂ ਉਹ ਕੰਮ ਕੀਤਾ ਮੇਰੇ ਲਈ ਜਿਹੜਾ ਕੰਮ ਕਿ ਹੁਣ ਤੱਕ ਕਿਸੇ ਨੇ ਵੀ ਨਹੀਂ ਕੀਤਾ। ਮੈਂ ਅੱਗੇ ਗੱਲ ਕਰਦਾ ਹੁੰਨਾ, ਮੇਰੇ ਬਜ਼ੁਰਗ ਸਰਦਾਰ ਕੁਲਦੀਪ ਸਿੰਘ ਢੋਸ, ਤਿਹੱਤਰ ਸਾਲ ਦੀ ਉਮਰ ਸੀ ਜਿੱਦਣ ਉਹਨਾਂ ਦੀ ਡੈਥ ਹੋਈ ਆ, ਤੇ ਸਾਰੀ ਉਮਰ ਉਹਨਾਂ ਨੇ ਸੰਘਰਸ਼ ਕੀਤਾ, ਸਾਰੀ ਉਮਰ ਉਹਨਾਂ ਨੇ ਇਹਨਾਂ ਲੋਕਾਂ ਦੇ ਇਸ ਹਲਕੇ ਦੇ ਲੇਖੇ ਲਾਤੀ, ਕਦੇ ਬਾਦਲ ਸਾਹਿਬ ਨਾਲ, ਕਦੇ ਮਨਪ੍ਰੀਤ ਨਾਲ। ਸੋ ਪਰ ਉਹਦਾ ਜਿਹੜਾ ਮੁੱਲ ਹੈ ਉਹ ਹੁਣ ਆ ਕੇ ਤੁਸੀਂ ਪਾਇਆ ਮੇਰੀ ਝੋਲੀ 'ਚ। ਉਹਨਾਂ ਨੇ ਜਿੰਨਾ ਸੰਘਰਸ਼ ਆਪਦੀ ਜ਼ਿੰਦਗੀ 'ਚ ਕੀਤਾ, ਤੁਸੀਂ ਸਾਰਾ ਪਹਿਲੀ ਵਾਰੀ ਦੇ ਵਿੱਚ ਮੇਰੀ ਝੋਲੀ 'ਚ ਪਾਤਾ, ਤੇ ਮੈਂ ਤੁਹਾਡਾ ਜਿਹੜਾ ਇਹ ਅਹਿਸਾਨ ਆ ਉਹ ਜ਼ਿੰਦਗੀ ਭਰ ਨਹੀਂ ਦੇ ਸਕਦਾ। ਮੈਂ ਤਾਂ ਕੀ, ਮੇਰੇ ਆਉਣ ਵਾਲੇ ਜਵਾਕ ਵੀ, ਮੇਰੀਆਂ ਆਉਣ ਵਾਲੀਆਂ ਪੁਸ਼ਤਾਂ ਵੀ ਤੁਹਾਡੇ ਪੈਰ ਧੋ ਧੋ ਪੀਣਗੀਆਂ। ਐਡਾ ਵੱਡਾ ਤੁਸੀਂ ਅਹਿਸਾਨ ਕੀਤਾ। ਮੈਂ ਕਿਸੇ ਦਾ ਕੁਝ ਨਹੀਂ ਸਵਾਰਿਆ, ਤੁਸੀਂ ਵੋਟਾਂ ਪਾਈਆਂ ਉਹਨਾਂ ਦੇ ਮੂੰਹ ਨੂੰ। ਤੁਸੀਂ ਇੱਕ ਸੋਚ ਲੈ ਕੇ ਪਾਈਆਂ ਸੀ ਕਿ ਇਹ ਮੁੰਡਾ ਆਊਗਾ। ਵੇਖੋ, ਬੰਦਾ ਐਮ ਐਲ ਏ ਕਿਉਂ ਚੁਣਦਾ? ਇਸ ਲਈ ਨਹੀਂ ਚੁਣਦੇ ਕਿ ਤੁਹਾਡੇ ਵਿਆਹਾਂ ਤੇ ਆਊਂ, ਤੁਹਾਡੇ ਭੋਗਾਂ ਤੇ ਆਊਂ, ਨਹੀਂ। ਐਮ ਐਲ ਏ ਦਾ ਮਤਲਬ ਹੁੰਦਾ ਜਿਹੜੀਆਂ ਤੁਹਾਡੇ ਕੰਮਕਾਰ ਨੇ, ਜਿਹੜੇ ਤੁਹਾਡੇ ਪਿੰਡਾਂ ਦੇ ਹੁਣ ਤੱਕ ਡਿਵੈਲਪਮੈਂਟ ਦੇ ਕੰਮ ਨਹੀਂ ਹੋਏ, ਜਿਹੜੇ ਤੁਹਾਡੀਆਂ ਸੋਚ ਸੀਗੀ ਕਿ ਆ ਸਾਡਾ ਪੰਜਾਬ ਇੱਥੋਂ ਤੱਕ ਜਾਣਾ ਚਾਹੀਦਾ ਸੀ, ਉਹ ਪੰਜਾਬ ਉੱਥੋਂ ਤੱਕ ਨਹੀਂ ਗਿਆ। ਸਾਡੀ ਨੌਜਵਾਨੀ ਨੂੰ, ਸਾਡੀ ਬਜ਼ੁਰਗਾਂ ਨੂੰ, ਸਾਡੀਆਂ ਮਾਵਾਂ ਭੈਣਾਂ ਨੂੰ ਉਹ ਜਗ੍ਹਾ, ਉਹ ਰੁਤਬਾ ਨਹੀਂ ਮਿਲਿਆ ਜਿਹੜਾ ਮਿਲਣਾ ਚਾਹੀਦਾ ਸੀ। ਤੁਸੀਂ ਇੱਕ ਉਸ ਸੋਚ ਨੂੰ ਵੋਟਾਂ ਪਾਈਆਂ। ਤੇ ਵੀਰੋ, ਅੱਜ ਮੈਂ ਤੁਹਾਡੇ ਵਿੱਚ ਆ ਕੇ ਤਾਂ ਹੀ ਖੜਾ ਕਿ ਅੱਜ ਵੀ ਮੈਂ ਉਸੇ ਤਰ੍ਹਾਂ ਓਨਾ ਹੀ ਮਾਣ ਸਨਮਾਨ, ਓਨੀ ਤੁਹਾਡੀ ਇੱਜ਼ਤ ਕਰਦਾ ਜਿੰਨੀ ਇਲੈਕਸ਼ਨ ਤੋਂ ਪਹਿਲਾਂ ਕਰਦਾ ਸੀ। ਅੱਜ ਕੋਈ ਇਲੈਕਸ਼ਨ ਨਹੀਂ ਹੈਗਾ। ਇਹ ਗੱਲ ਆਪਦੇ ਮਨ ਚੋਂ ਕੱਢ ਦਿਓ ਜੇ ਕਿ ਅੱਜ ਮੈਂ ਤੁਹਾਡੇ ਕੋਲੇ ਕੋਈ ਇਲੈਕਸ਼ਨ ਕਰਕੇ ਆਇਆ। ਬਿਲਕੁਲ ਮੈਂ ਕਿਸੇ ਇਲੈਕਸ਼ਨ ਕਰਕੇ ਤੁਹਾਡੇ ਕੋਲ ਨਹੀਂ ਆਇਆ। ਅੱਜ ਸਿਰਫ ਤੇ ਸਿਰਫ ਜੇ ਤੁਹਾਡੇ ਕੋਲੇ ਆਇਆ ਤੇ ਤੁਹਾਡੇ ਕੰਮਕਾਰ ਕੱਲੇ ਕੱਲੇ ਪਿੰਡ ਦੀ ਰਿਪੋਰਟ ਜਾਣਨ ਵਾਸਤੇ ਆਇਆ। ਅੱਜ ਮੈਂ ਤੁਹਾਨੂੰ ਭਾਸ਼ਣ ਦੇਣ ਲਈ ਨਹੀਂ ਆਇਆ। ਹੁਣ ਮੈਂ ਅੱਗੇ ਬੈਠਣਾ, ਮੇਰੇ ਕੋਲੇ ਕੱਲੇ ਕੱਲੇ ਪਿੰਡ ਵਾਈਜ਼ ਆਇਆ ਜੇ। ਪਹਿਲਾਂ ਸੰਗਲੇ ਵਾਲੇ ਆ ਜਾਓ, ਫਿਰ ਹੌਲੀ ਹੌਲੀ ਬੀਜਾਪੁਰ ਵਾਲੇ, ਫਿਰ ਅਮੀ ਵਾਲਾ, ਫਿਰ ਸਿਰਸੜੀ, ਐਵੇਂ ਫਿਰ ਜਿਹੜੇ ਜਿਹੜੇ ਪਿੰਡ ਦੇ ਤੁਸੀਂ ਆਏ ਹੋ, ਜਿਹੜੇ ਜਿਹੜੇ ਪਿੰਡ ਦੀ ਕਮੇਟੀ ਆਈ ਆ, ਉਹ ਪਿੰਡਾਂ ਦੀ ਕਮੇਟੀ ਦੇ ਨਾਲ ਮੈਂ ਮਿਲਣ ਵਾਸਤੇ ਆਇਆ ਕਿ ਜਿਹੜਾ ਵੀ ਤੁਹਾਡਾ ਕੰਮਕਾਰ ਹੈ।
ਚਾਹੇ ਪਿਛਲੇ ਆ ਡੇਢ ਸਾਲ ਦੇ ਵਿੱਚ, ਪੌਣੇ ਦੋ ਸਾਲ ਚ ਹੋਇਆ ਜਾਂ ਨਹੀਂ ਹੋਇਆ, ਪਰ ਇਹ ਤੋਂ ਬਾਅਦ ਤੁਹਾਡੇ ਜਿਹੜੇ ਪਿੰਡਾਂ ਦੇ ਕੰਮਕਾਰ ਨੇ, ਉਹ ਤੁਹਾਡੇ ਥਰੂ ਹੋਣਗੇ, ਤੁਹਾਡੀ ਕਮੇਟੀਆਂ ਦੇ ਥਰੂ ਹੋਣਗੇ।